ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਅੱਜ ਆਪਾਂ ਆਏ ਹਾਂ ਜੀ ਪਾਰਲੇ ਖੇਤ। ਇੱਥੇ ਕਰਨੀ ਸੀ ਆਪਾਂ ਤਿਆਰੀ ਤੇ ਆਪਣੇ ਗੇੜੇ ਗੂੜੇ ਲਾਉਣ ਵਾਲੇ ਸੀ, ਬੰਨੇ ਬੰਨੇ ਗੇੜੇ ਲੱਗਣ ਵਾਲੇ ਸੀ, ਕੋਈ ਥਾਂ ਵਾਹੁਣ ਵਾਲਾ ਸੀ, ਉਹ ਆਏ ਆ ਜੀ ਵਾਹੁਣ। ਤੇ ਵੱਟਾਂ ਵੁੱਟਾਂ ਦੀ ਕਰਨੀ ਸੈਟਿੰਗ, ਵੱਟਾਂ ਪਾਵਾਂਗੇ ਆਪਾਂ, ਖੱਤੇ ਬਣਾਉਣੇ ਪੈਣੇ ਨਿੱਕੇ ਨਿੱਕੇ, ਫਿਰ ਕਿਉਂ ਮੁੜ ਕੇ ਢਾਹ ਦਾਂਗੇ। ਲਓ ਜੀ, ਲਾਗੇ ਬੰਨੇ ਆਪਣੇ ਝੋਨੇ ਵੀ ਸ਼ੁਰੂ, ਕੋਈ ਲੱਗ ਗਿਆ ਤੇ ਕੋਈ ਲੱਗਣ ਵਾਲੇ ਆ। ਹਾਂਜੀ, ਆ ਆਪਣੀ ਮੋਟਰ ਤੇ ਤੇ ਆ ਆਪਣਾ ਟਰੈਕਟਰ ਆ। ਇਹ ਆਪਣੇ ਗੁਆਂਢੀਆਂ ਨੇ ਲਿਆਂਦਾ ਨਵਾਂ। ਇਹ ਪਹਿਲਾਂ ਵੀ ਅੱਠ ਸੌ ਪੰਜਾਹ ਸੀ ਇਹਨਾਂ ਕੋਲ ਤੇ ਉਹ ਵਿੱਚ ਦੇ ਕੇ ਤੇ ਹੁਣ ਫੇਰ ਇਹਨਾਂ ਨਵਾਂ ਲੈ ਕੇ ਆਂਦਾ। ਤੁਹਾਨੂੰ ਵਿਖਾਉਣੇ ਆ ਲਾਗੇ। ਨਹੀਂ ਨਹੀਂ। ਹਾਂਜੀ, ਆਹ ਟਰੈਕਟਰ ਆ ਜੀ। ਤੇ ਹਾਂਜੀ, ਆਹ ਟਰੈਕਟਰ ਆਪਣਾ। ਇੱਥੇ ਆਪਾਂ ਪਟਾਇਆ ਸੀ ਸਫੈਦਾ ਤੇ ਉਹਦੇ ਪੱਤੇ ਪੁੱਤੇ ਸੀ ਜਿਹੜੇ, ਉਹ ਇਕੱਠੇ ਕਰਕੇ ਆਪਾਂ ਅੱਗ ਲਾਤੀ ਹੈ। ਨਾਲੇ ਉਹ ਜਿਹੜਾ ਟੋਇਆ ਪਿਆ ਸੀ, ਉਹ ਆਪਾਂ ਮਿੱਟੀ ਮੁੱਟੀ ਪਾ ਕੇ ਸੈੱਟ ਕਰਤਾ। ਇੱਕ ਸਫੈਦਾ ਆਪਣਾ ਆਹ ਆ।